ਇਹ ਕੰਮ ਕਰਦੇ ਰਹੇ ਆ ਤੇ ਅੱਜ ਜਿਹੜੀ ਸਤਾਸੀ ਸਾਲ ਦੀ ਬਜ਼ੁਰਗ ਦੀ ਉਮਰ ਆ ਨਾ, ਤੇ ਕਹੀ ਚਲਾ ਰਿਹਾ ਵਾ। ਤੇ ਇਹਦਾ ਆਪਣਾ ਇਹ ਬਜ਼ੁਰਗ ਕਹਿ ਰਹੇ ਨੇ ਕਿ ਮੇਰੀ ਆਹ ਡੇਢ ਕਨਾਲ ਆ ਤੇ ਮੈਂ ਹੱਥੀਂ ਗੁੱਡ ਕੇ ਆਪਣੇ ਪਸ਼ੂਆਂ ਲਈ ਬਾਜਰਾ ਬਰਸੀਨ ਬੀਜਦਾ ਵਾਂ, ਕਦੇ ਟਰੈਕਟਰ ਤੋਂ ਨਹੀਂ ਵਹਾਈ ਗਈ। ਅੱਜ ਵੀ ਮੈਂ ਚਾਰ ਪੰਜ ਕਿਲੋਮੀਟਰ ਤੁਰ ਕੇ ਜਾ ਸਕਦਾ, ਕੋਈ ਨੌਜਵਾਨ ਮੇਰੇ ਬਰਾਬਰ ਤੁਰ ਕੇ ਜਾ ਵੜੇ। ਬਹੁਤ ਸੋਹਣੀਆਂ ਗੱਲਾਂ ਦੱਸੀਆਂ, ਮੈਸੇਜ ਦੇ ਰਿਹਾ ਬਾਪੂ ਬਹੁਤ ਸੋਹਣਾ, ਸੁਣਨਾ ਵੀ ਚਾਹੀਦਾ, ਇਹੋ ਜਿਹੇ ਮੈਸੇਜ ਮਿਸ ਨਹੀਂ ਕਰਨੇ ਚਾਹੀਦੇ ਤੇ ਸ਼ੇਅਰ ਵੀ ਕਰਨੇ ਚਾਹੀਦੇ। ਹੋਰ ਆਪਾਂ ਗੰਦ ਪਿੱਲ ਬੜਾ ਸ਼ੇਅਰ ਕਰ ਦਿੰਦੇ ਹਾਂ ਤੇ ਇਹ ਚੀਜ਼ਾਂ ਨਹੀਂ ਸ਼ੇਅਰ ਕਰਦੇ, ਕਿਉਂਕਿ ਜੇ ਇਹ ਚੀਜ਼ਾਂ ਸ਼ੇਅਰ ਕਰਾਂਗੇ ਤਾਂ ਆਪਣੇ ਬੱਚਿਆਂ ਨੂੰ ਦਿਖਾਵਾਂਗੇ ਤਾਂ ਹੋ ਸਕਦਾ ਬੱਚੇ ਮੋਟੀਵੇਟ ਹੋਣ ਤੇ ਇੱਦਾਂ ਦੀਆਂ ਖੁਰਾਕਾਂ ਖਾਣ ਤੇ ਇੱਦਾਂ ਦੇ ਕੰਮ ਕਰਨ ਤੇ ਆਪਣੀ ਪੀੜ੍ਹੀ ਸੇਵ ਰਵੇ। ਬਾਕੀ ਦੂਜੀ ਇੱਕ ਅੱਗੇ ਵੀਡੀਓ ਨੌਜਵਾਨ ਦੀ ਆ ਰਹੀ ਆ, ਤਾਂ ਉਹ ਵੀ ਅੱਧਾ ਕਿੱਲਾ ਗੁੱਡ ਕੇ ਹੱਥੀਂ ਆਪੇ ਤਿੰਨਾਂ ਦਿਨਾਂ ਦੇ ਵਿੱਚ ਗੁੱਡ ਕੇ ਮਿੱਤਰੋ ਫਤਿਹ ਕਰ ਦਿੰਦਾ ਕੰਮ। ਬਹੁਤ ਸੋਹਣਾ ਮੈਸੇਜ ਉਸ ਨੌਜਵਾਨ ਨੇ ਵੀ ਦਿੱਤਾ। ਸੁਣਨ ਦਾ ਫਰਜ਼ ਬਣਦਾ, ਸ਼ੇਅਰ ਕਰਨ ਦਾ ਫਰਜ਼ ਬਣਦਾ। ਇੱਕ ਬਹੁਤ ਹੀ ਚੰਗਾ ਮੈਸੇਜ ਆ, ਸ਼ੇਅਰ ਲਾਜ਼ਮੀ ਕਰਿਓ।
ਆ ਦੇਖ ਲਓ ਵੀਰੋ, ਬਜ਼ੁਰਗ ਇਹ ਤਕਰੀਬਨ ਮੇਰੇ ਹਿਸਾਬ ਨਾਲ ਸਤਾਸੀ ਕੁ ਸਾਲ ਦੀ ਉਮਰ ਹੋਊਗੀ। ਆ ਇਹਦਾ ਵਿੱਘਾ ਖੰਡ ਬੀਜਿਆ ਹੁੰਦਾ ਬਰਸੀਨ ਦਾ, ਤੇ ਬਰਸੀਨ ਤੇ ਜਦੋਂ ਬਾਜਰਾ ਵੀ ਬੀਜਿਆ ਹੁੰਦਾ, ਮੱਕੀ ਉਦੋਂ ਵੀ ਪੱਟ ਕੇ ਇਹਨੇ ਬੀਜਣੀ ਆ। ਤੁਹਾਨੂੰ ਮੁਲਾਕਾਤ ਕਰਾਉਨੇ ਆ ਇਹਦੇ ਨਾਲ, ਬਜ਼ੁਰਗ ਨਾਲ। ਹੋਰ ਤਾਇਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ?
ਹਾਂ, ਠੀਕ ਆ।
ਕਿਵੇਂ ਆ?
ਬਹੁਤ ਵਧੀਆ ਆ।
ਤੂੰ ਤਾਂ ਐਂ ਜ਼ੋਰ ਲਾ ਰਿਹਾ ਜਿਵੇਂ ਕਬੱਡੀ ਖੇਡਣੀ ਹੁੰਦੀ ਆ। ਕਬੱਡੀ ਵਾਲੇ ਵੀ ਨਹੀਂ ਜ਼ੋਰ ਲਾਉਂਦੇ ਪੜਦੇ ਹੈ।
ਨਹੀਂ ਲਾਉਂਦੇ।
ਤਾਇਆ, ਤੇਰੀ ਉਮਰ ਕਿੰਨੀ ਹੋ ਗਈ?
ਨੱਬੇ ਦੀ।
ਨੱਬੇ ਦੀ? ਲਾ ਮੈਂ ਸਤਾਸੀ ਦੀ ਸਮਝੀ ਫਿਰਦਾ।
ਨਹੀਂ ਨਹੀਂ।
ਫਿਰ ਤੂੰ ਆ ਪੱਟ ਕੇ ਬੀਜਣਾ ਜਿਉਂ ਜਿਉਂ ਤੂੰ ਥੋੜਾ ਸਾਰਾ ਆਪਦੇ ਹੱਥੀ। ਆ ਬਾਜਰਾ ਵੀ ਤੇਰਾ ਖੜਾ ਵਾਹ ਦੇ ਮੈਨੂੰ ਲੱਗਦਾ ਹਨਾ?
ਇਹ ਵੀ ਪੱਟ ਕੇ।
ਇਹ ਵੀ ਪੱਟ ਕੇ ਬੀਜਿਆ ਹੋਇਆ ਵਾ।
ਹਾਂ।
ਅੱਛਾ, ਤੂੰ ਇਹ ਪੱਟ ਕੇ ਬੀਜਣਾ ਵਾ?
ਹਾਂ, ਪੱਟ ਕੇ ਬੀਜਣਾ।
ਤੇ ਕਿਵੇਂ ਸਰੀਰ ਠੀਕ ਆ ਤੇਰਾ?
ਪੂਰਾ ਸਰੀਰ ਠੀਕ ਆ।
ਨੀਂਦ ਆਉਂਦੀ ਆ?
ਰੱਜ ਕੇ।
ਤੇ ਰੋਟੀ ਪਾਣੀ ਹਜਮ ਹੁੰਦਾ?
ਪੂਰਾ।
ਦੁੱਧ ਪੀਣਾ?
ਨਹੀਂ, ਦੁੱਧ ਨਹੀਂ ਮਿਲਦਾ।
ਹੁਣ ਨਹੀਂ?
ਨਾ।
ਘਟ ਗਿਆ।
ਜਦੋਂ ਵੇਲਾ ਹੁੰਦਾ ਫੇਰ ਪੀਦਾ।
ਫੇਰ ਪੀਦਾ।
ਹਾਂ।
ਕਿੰਨੇ ਪਸ਼ੂ ਆ ਤੇਰੇ ਹੁਣ?
ਇੱਕ ਇੱਕ ਆ।
ਹੁਣ ਇੱਕ ਆ?
ਹਾਂ।
ਨਹੀਂ, ਦੋ ਰੱਖਦਾ ਵਾ ਹਨਾ?
ਹਾਂ, ਨਹੀਂ, ਦੋ ਰੱਖ ਦਿੰਦੇ।
ਅੱਛਾ, ਪੱਠੇ ਫਿਰ ਆਪ ਹੀ ਲੈ ਕੇ ਜਾਣਾ?
ਹਾਂ, ਆਪ ਹੀ।
ਅੱਛਾ।
ਹਾਂ।
ਪੱਠੇ ਸਾਈਕਲ ਤੇ ਲੈ ਕੇ ਜਾਣੇ ਆ? ਹਰ ਰੋਜ਼ ਗੇੜਾ ਮਾਰਨਾ ਖੇਤ?
ਰੋਜ਼ ਜਾਨਾ। ਕਿਤੇ ਦੋ ਵੀ ਵੱਜ ਜਾਂਦੇ ਆ।
ਅੱਛਾ, ਦੋ ਵਜੇ ਵੀ ਆ ਜਾਂਦੇ ਆ?
ਹਾਂ, ਦੋ ਵੱਜ ਜਾਂਦੇ।
ਖੇਤ ਗੇੜਾ ਮਾਰਨਾ ਹੀ ਮਾਰਨਾ?
ਮਾਰਨਾ ਹੀ ਮਾਰਨਾ।
ਤੇ ਤੂੰ ਕਿੰਨਾ ਕੁ ਤੁਰ ਪਏਗਾ ਹੁਣ ਜੇ ਤੁਰਨਾ ਹੋਵੇ?
ਤੁਰਨਾ ਤੇ ਪੰਜ ਛੇ ਕੋਹ ਦਾ, ਪੰਜ ਛੇ ਕੋਹ ਦਾ ਤੁਰ ਪਊ।
ਅੱਛਾ।
ਹਾਂ।
ਇੰਨੇ ਦਾ ਤਾਂ ਅੱਜ ਕੱਲ ਦੇ ਮੁੰਡੇ ਵੀ ਨਹੀਂ ਤੁਰਦੇ ਇੱਕ ਕਿਲੋਮੀਟਰ।
ਨਹੀਂ ਤੁਰਦੇ।
ਹੈ?
ਨਹੀਂ ਤੁਰਦੇ।
ਸੱਠ ਸੱਠ ਸਾਲ ਦੇ, ਪੰਜਾਹ ਪੰਜਾਹ ਸਾਲ ਦੇ ਕਹਿੰਦੇ ਆ ਵੀ ਸਾਤੋਂ ਕੋ ਹੁੰਦਾ ਹੀ ਨਹੀਂ।
ਹੁੰਦਾ ਹੀ ਨਹੀਂ।
ਹੈ?
ਵਾਕਈ।
ਤਾਇਆ, ਕੋਈ ਨਸ਼ਾ?
ਨਾ, ਡੱਕਾ ਨਹੀਂ।
ਡੱਕਾ ਨਹੀਂ।
ਕੁਛ ਨਹੀਂ, ਇੱਕ ਚਾਹ ਵਾ।
ਚਾਹ ਵਾ।
ਚਾਹ ਪੂਰਾ ਵੱਧ ਪੀ ਲਈਦੀ ਆ।
ਹਾਂ।
ਘੱਟ ਊਂ ਤਾਂ ਪੀਣਾ ਮੈਂ ਹੁਣ ਥੋੜੀ ਆ।
ਹਾਂ।
ਪੀਣਾ ਤਿੰਨ ਚਾਰ ਵਾਰੀ ਆ।
ਅੱਛਾ, ਚਾਹ ਪੀ ਲੈਂਦੇ ਹੁਣ।
ਹਾਂ।
ਬਾਈ ਇੰਨੀ ਕੁ ਚਾਹ ਹੀ ਪੀਣੀ ਆ?
ਚਾਹ ਹੀ ਪੀਣੀ ਆ, ਹੋਰ ਨਹੀਂ।
ਹੋਰ ਨਹੀਂ ਕੋਈ?
ਨਾ, ਜਮਾ ਹੀ ਨਹੀਂ।
ਲੱਸੀ?
ਲੱਸੀ ਕਿੰਨੀ ਰੱਜ ਕੇ।
ਰੱਜ ਕੇ।
ਰੱਜ ਕੇ। ਲੱਸੀ ਤਾਂ ਮੈਂ ਰਾਤ ਨੂੰ ਵੀ ਪੀ ਲੈਂਦਾ, ਮਿਲੇ ਤਾਂ।
ਮਿਲੇ ਤਾਂ।
ਹਾਂ।
ਲੱਸੀ ਬਹੁਤ ਵਧੀਆ ਚੀਜ਼ ਹੈ।
ਲੱਸੀ ਬਹੁਤ ਵਧੀਆ ਚੀਜ਼ ਆ।
ਖੁਰਾਕ ਹੈ।
ਲੱਸੀ ਹਾਜ਼ਮਾ ਕਰਦੀ ਆ।
ਹਾਂ।
ਸਾਹ ਨਹੀਂ ਚੜਦਾ, ਇਹ ਛੱਤੀ ਰੋਗ ਤੋੜਦੀ ਆ।
ਦੇਖ ਲਓ, ਤੇ ਅੱਜ ਕੱਲ ਦੇ ਤਾਂ ਤਾਇਆ ਲੱਸੀ ਵੀ ਨਹੀਂ ਪੀਂਦੇ।
ਉਹ ਪੀਂਦੇ ਨਹੀਂ।
ਦੁੱਧ ਵੀ ਤੂੰ ਪੀਂਦਾ ਰਿਹਾ ਹੁਣ ਤੱਕ?
ਦੁੱਧ ਪੂਰਾ।
ਪੂਰਾ।
ਅੱਗੇ ਕਦੇ ਤੇਰੀ ਤਾਈ ਸੀ, ਦੋ ਤਿੰਨ ਚਮਚੇ ਰੋਜ਼ ਘਿਓ ਦੇ, ਘਿਓ ਦੇ।
ਹੂੰ। ਘਿਓ ਦੇ। ਅੱਛਾ।
ਫਿਰ ਇਹ ਥੋੜ੍ਹਾ ਵੀ ਖ- ਖੁਰਾਕ ਖਾ ਕੇ ਬਹਿ ਜਾਣ, ਮਸ਼ੀਨ ਨੂੰ ਜੁੜ ਜਾਣਾ।
ਦੇਖ, ਤੇ ਕੋਈ ਦਵਾਈ ਤੇਰੀ ਚੱਲਦੀ ਆ?
ਨਾ, ਕੋਈ ਵੀ ਨਹੀਂ।
ਕੋਈ ਦਵਾਈ ਨਹੀਂ ਚੱਲਦੀ।
ਨਾ,
ਫਿਰ ਆਹ ਰਾਜ ਆ ਤਾਇਆ ਤੇਰਾ।
ਇਹ ਇਹ ਠੀਕ ਆ।
ਇਹ ਰਾਜ ਆ।
ਹਾਂ
ਇਹ ਲੋਕੀ ਅੱਜ ਕੱਲ ਜਵਾਕ ਜਾਵੜੇ ਬਾਹਰ, ਲੋਕੀ ਕੰਮ ਛੱਡ ਕੇ ਤੇ ਡਾਕਟਰ ਨੂੰ ਰੁਪਈਏ ਦੇਈ ਜਾਂਦੇ ਆ।
ਹਾਂ, ਪਰ ਰੁਪਈਏ ਦੇ ਜਿੰਨੇ ਡਾਕਟਰ ਨੇ।
ਇਹੀ ਗੱਲ ਆ ਨਾ, ਹੈਨਾ?
ਹਾਂ, ਇਹੀ ਆ ਜਮਾਂ ਹੀ।
ਬੰਦੇ ਨੂੰ ਜ਼ੋਰ ਲਾਉਣਾ ਚਾਹੀਦਾ।
ਜ਼ੋਰ ਲਾਉਣਾ ਚਾਹੀਦਾ।
ਆਹ ਦੇਖ ਲਓ।
ਕੱਲ ਕੱਲ ਮੈਂ ਆਥਣੇ ਆਇਆ, ਮੈਂ ਕਿਹਾ ਵੀ ਉਹ ਚੜ੍ਹ ਨਾ ਜਾਵੇ, ਮਗਲੇ ਪੈਰ ਉਹ ਕੱਲ ਆਥਣੇ ਪੱਟ ਕੇ ਆਇਆ।
ਹੂੰ ਹੂੰ। ਅੱਛਾ ਅੱਛਾ, ਆਹ ਤੇਰਾ ਪਿਆ ਵਾ, ਉਹਦੇ ਪੱਟਿਆ ਪਿਆ ਕੱਲ ਦਾ।
ਹਾਂ, ਕੱਲ ਦਾ ਆਥਣ ਦਾ।
ਲੈ ਬੱਲੇ ਤਾਇਆ, ਉਹ ਨੱਕਾ ਵੀ ਨਹੀਂ ਮਾਰਦੇ ਅੱਜ ਕੱਲ ਵਾਲੇ ਤਾਂ।
ਨਹੀਂ ਮਾਰ, ਨਹੀਂ ਮਾਰ।
ਹੈਂ, ਨੱਕਾ ਵੀ ਸਾਂਝੀ ਨੂੰ ਕਹਿੰਦੇ ਆ ਵੀ ਤੂੰ ਹੈਂ ਨੱਕਾ ਮਾਰ, ਸਾਂਝੀ ਨੂੰ ਕਹਿੰਦੇ ਆ।
ਹਾਂ, ਨੱਕਾ ਨੱਕਾ ਮਾਰ, ਨਾ ਮਾਰ ਨੱਕਾ। ਹਾਂ ਹਾਂ
ਤੇ ਦੇਖ ਲਓ ਵੀ ਬਜ਼ੁਰਗ ਦੀਆਂ ਕਿਰਤਾਂ ਤੇ ਇਹ ਰਾਜ ਆ ਵੀਰੋ।
ਹਾਂ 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 ਹਾਂ
ਜੇ ਸੌ ਸਾਲ ਦੇ ਹੋਣਾ ਤੇ ਆਪਾਂ ਨੂੰ ਕੰਮ ਕਰਨਾ ਪੈਣਾ। ਕੋਈ ਅਮੀਰੀ ਆ ਗਈ ਤਾਂ ਤੇ ਉਮਰ ਨਹੀਂ ਘਟਾਉਣੀ ਆਪਾਂ।
ਹਾਂ, ਉਮਰ ਨਹੀਂ ਘਟਾਉਣੀ।
ਹੈਂ, ਅਮੀਰੀ ਨੇ ਉਮਰ ਘਟਾ ਦਿੱਤਾ ਆ,
ਹਾਂ ਬਸ। ਹਾਂ, ਅਮੀਰੀ ਨੇ ਉਮਰ, ਕੰਮ ਨਹੀਂ ਕਰਦੇ।
ਹਨਾ? ਜੱਟ ਚਲੇ ਗਏ ਤੇਰੇ ਨਾਲ ਦੇ, ਕੰਮ ਛੱਡ ਗਏ, ਬਿਮਾਰੀਆਂ ਵੱਧ ਗਈਆਂ।
ਹਾਂ ਚਲੇ ਗਏ, ਹਾਂ ਚਲੇ ਗਏ, ਬਿਮਾਰੀਆਂ ਵੱਧ ਗਈਆਂ। ਹਾਂ, ਬਿਮਾਰੀਆਂ ਵੱਧ ਗਈਆਂ।
ਹਾਂ, ਏਸੀਆਂ 'ਚ ਬੈਠਣ ਲੱਗ ਗਏ ਤੇ ਕੰਮ ਛੱਡ ਗਏ।
ਹਾਂ ਹਾਂ, ਹੁਣ ਇੱਥੋਂ ਮੈਂ ਜਾ ਕੇ ਰੋਟੀ ਟੋਕ ਖਾ ਕੇ ਨਹਾਉਣਾ, ਤੱਤੇ ਪਾਣੀ ਨਾਲ ਨਹਾਉਣਾ।
ਹੂੰ। ਅੱਛਾ, ਠੰਡੇ ਨਾਲ ਨਹੀਂ ਨਹਾਉਣਾ, ਕੰਮ ਕਰਦੇ ਨੇ।
ਹਾਂ ਨਾ, ਹਾਂ,
ਇਹ ਵੀ ਵਧੀਆ, ਸਰੀਰ ਗਰਮ ਹੋਇਆ ਹੁੰਦਾ।
ਇਹ ਗਰਮ ਹੋ ਜਾਂਦਾ, ਐ ਥਕੇਵਾਂ ਲੈ ਜਾਂਦਾ
ਹਾਂ ਹਾਂ, ਤਾਂ ਹੀ ਤਾਂ ਫਿਰ ਅੱਜ ਕੱਲ੍ਹ ਵਾਲੇ ਜਿਹੜੇ ਬਰਫ਼ ਪਾ ਪਾ ਕੇ ਨਹਾਉਂਦੇ ਆ ਤੇ ਫਿਰ ਕੰਮ ਨਹੀਂ ਹੁੰਦਾ ਉਹਨਾਂ ਤੋਂ।
ਉਹ। ਨਾ ਨਾ, ਉਹਨਾਂ ਤੋਂ ਕੰਮ ਕੀ ਹੋਣਾ।
ਹਾਂ, ਦੇਖ ਲਓ ਵੀ ਬਜ਼ੁਰਗ ਦੀਆਂ ਕਿਰਤਾਂ ਤੇ ਕਮਾਈਆਂ।
ਹਾਂ ਹਾਂ ਹਾਂ
ਜੇ ਸੌ ਸਾਲ ਤੇ ਮਿੱਤਰੋ ਜਾਣਾ ਤੇ ਐਵੇਂ ਉਹ ਫਲਾਨੀ ਦਵਾਈ ਆ ਗਈ, ਫਲਾਨੀ ਦਵਾਈ।
ਹਾਂ
ਆਹ ਦੇਖ ਲਓ, ਇੱਕ ਦਵਾਈ ਆ ਜਿਹੜੀ ਸਾਰੇ ਰੋਗਾਂ ਦਾ ਇਲਾਜ, ਸਾਰੇ ਉਮਰਾਂ ਦਾ ਇਲਾਜ।
ਹਾਂ ਹਾਂ, ਨਾ ਜਮਾ ਹੀ ਨਹੀਂ ਦੁਖਦਾ ਗੋਡਾ।
ਗੋਡੇ ਗਾਡੇ ਤਾਂ ਨਹੀਂ ਤੇਰੇ ਦੁਖਦੇ? ਦੇਖ ਲਾ, ਦੇਖ ਲਾ, ਇਹ ਇਲਾਜ ਆ ਸਾਰਿਆਂ ਦਾ।
ਹਾਂ,
ਤੇ ਕੰਮ ਨਾ ਛੱਡੋ ਵੀਰੋ, ਤੁਸੀਂ ਭਾਵੇਂ ਅਮੀਰ ਹੋਗੇ, ਭਾਵੇਂ ਤੁਹਾਡੇ ਜਵਾਕ ਬਾਹਰ ਜਾ ਵੜੇ, ਕੰਮ ਜ਼ਰੂਰ ਕਰੋ, ਜ਼ੋਰ ਦਾ ਕਰੋ ਤੇ ਕੁਛ ਨਹੀਂ ਹੁੰਦਾ।
ਕੰਮ ਨਾ ਕਰ। ਹਾਂ, ਕੰਮ
ਤੇ ਦਵਾਈਆਂ ਤਾਂ ਛੱਡੋ, ਦਵਾਈਆਂ ਦਾ ਕੋਈ ਫਾਇਦਾ ਨਹੀਂਗਾ।
ਹਾਂ ਨਾ।
ਮਿੱਤਰੋ, ਪੰਜ ਕਿਲੋ ਦੀ ਕਹੀ ਨਾਲ ਹਰਿਆਣਾ ਦੇ ਛੋਰੇ ਨੇ ਰਿਕਾਰਡ ਬਣਾਤਾ। ਮਿੱਤਰੋ, ਇਸ ਦਾ ਨਾਂ ਹੈ ਸੌਰਵ ਤੋਮਰ। ਇਸ ਦਾ ਇੱਕ ਇੰਸਟਾਗ੍ਰਾਮ ਪੇਜ ਆ ਜਿਸ ਤੇ ਰੀਲਾਂ ਪਾਉਂਦਾ ਤੇ ਕਹਿੰਦਾ ਵੀ ਮੈਂ ਐਰਕੀ ਆ ਜਿਹੜਾ ਅੱਧਾ ਕਿੱਲਾ ਨਾ, ਅੱਧਾ ਕਿੱਲਾ ਗੋਡ ਕੇ ਇਹਦੇ ਤੇ ਕ- ਝੋਨੇ ਦੀ ਬਿਜਾਈ ਕਰਨੀ ਆ, ਝੋਨਾ ਲਾਉਣਾ। ਤੇ ਮਿੱਤਰੋ, ਉਹਨੇ ਕਹੀ ਨਵੀਂ ਲੈ ਆਂਦੀ ਆ। ਦੇਖੋ ਜੀ, ਪੰਜ ਕਿਲੋ ਦੀ ਕਹੀ ਆ ਇਹ ਬਣਵਾ ਲਈ ਉਹਨੇ। ਤਾਂ ਮਿੱਤਰੋ, ਹੈਰਾਨੀ ਵਾਲੀ ਗੱਲ ਆ ਵੀ ਇਹ ਗੋਡੇਗਾ। ਕਹਿੰਦਾ ਓਨਾ ਚਿਰ ਗੋਡਦਾ ਰਹੂੰਗਾ, ਬਾਰਾਂ ਤੋਂ ਤੇਰਾਂ ਘੰਟੇ ਦਿਨ ਦੇ ਵਿੱਚ ਗੋਡਦਾ ਇਹ। ਤੇ ਅੱਗੇ ਤੁਹਾਨੂੰ ਮੈਂ ਦਿਖਾਉਣਾ। ਲਓ ਜੀ, ਇਹਨੇ ਕੰਮ ਸਟਾਰਟ ਕਰਤਾ। ਡੇ ਵਨ ਆ, ਸਵੇਰ ਸੱਤ ਵਜੇ ਆ ਗਿਆ ਸੀ, ਸਤਾਈ ਤਰੀਕ ਨੂੰ ਇਹ ਲੱਗਿਆ ਸੀ। ਲਓ ਵੀ ਮਿੱਤਰੋ, ਪੰਜ ਕਿਲੋ ਦੀ ਹੱਥ 'ਚ ਕਹੀ ਆ ਤੇ ਅੱਜ ਆ ਦਿਨ ਪਹਿਲਾ ਤੇ ਇੰਨਾ ਕਿੰਨੇ ਗੋਡ ਲਿਆ। ਤੇ ਮਿੱਤਰੋ, ਹਰਿਆਣਾ ਦੇ ਜਿੰਦ ਪਿੰਡ ਦੇ ਵਿੱਚ ਰਹਿਣ ਵਾਲਾ ਇਹ ਚੋਬਰ। ਤਾਂ ਜੇਕਰ ਤੁਸੀਂ ਇਸ ਵੀਡੀਓ ਤੇ ਲਗਭਗ ਪੰਜਾਹ ਹਜ਼ਾਰ ਲਾਈਕ ਕਰਤੇ ਤੇ ਮੈਂ ਇਸ ਬੰਦੇ ਨੂੰ ਸਪੈਸ਼ਲ ਮਿਲ ਕੇ ਆਵਾਂਗਾ ਤੇ ਇਸ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗਾ। ਇਹ ਇਦਾਂ ਦੀ ਕਾਰਨਾਮੇ ਕਰਦਾ ਰਹਿੰਦਾ। ਮੈਂ ਇਹਦੀਆਂ ਸਾਰੀਆਂ ਰੀਲਾਂ ਦੇਖੀਆਂ ਨੇ, ਇਹਦੇ ਵਿੱਚ ਇਹਨੇ ਇਦਾਂ ਹੀ ਵੇਖ ਲਓ ਵੀ ਡੱਕਾ ਜਿਹਾ ਬੰਦਾ, ਕੋਈ ਬਾਹਲਾ ਹੱਟਾ ਘੱਟਾ ਨਹੀਂ ਕਹਿ ਸਕਦੇ, ਤੇ ਜ਼ੋਰ ਕਹਿੰਦੇ ਅੰਨਾ। ਆਹ ਦੇਖੋ ਤੁਸੀਂ, ਪੰਜ ਕਿਲੋ ਦੀ ਕਹੀ ਚੱਕ ਕੇ ਮਾਰਨੀ, ਕਹੀ ਚੱਕ ਕੇ ਥੱਲੇ ਮਾਰਨੀ, ਯਾਰ ਕਮਾਲ ਦੀ ਗੱਲ ਆ ਹਨਾ।
ਇਹਨੂੰ ਕਹਿੰਦੇ ਆ ਸਹੀ ਰੀਲ। ਕਹਿੰਦਾ ਯਾਰ ਵੀ ਰੀਲ ਤਾਂ ਆਹ ਹੁੰਦੀ ਆ, ਵੈਸੇ ਤਾਂ ਆਪਾਂ ਲਾਈਕ ਨੱਚਣ ਟੱਪਣ ਵਾਲੀਆਂ ਨਗੇਂਜਾਂ ਨੂੰ ਕਰਦੇ ਹੀ ਕਰਦੇ ਆ, ਤੇ ਇਸ ਛੋਰੇ ਵਾਸਤੇ ਇੱਕ ਯਾਰ ਲਾਈਕ ਤਾਂ ਬਣਦਾ। ਦੇਖੋ ਚੋਬਰੋ, ਮੈਨੂੰ ਲੱਗਦਾ ਵੀ ਦਿਨ ਦੂਜਾ ਸਟਾਰਟ ਹੋ ਗਿਆ ਤੇ ਇੱਥੋਂ ਤੱਕ ਚੋਬਰ ਪਹੁੰਚ ਗਿਆ। ਅੱਧਾ ਕਿੱਲਾ ਦਾ ਥਾਂ ਹੈ ਤੇ ਝੋਨਾ ਇਹਦੇ ਵਿੱਚ ਇਹਨੇ ਲਾਉਣਾ। ਹਾਂਜੀ, ਲੱਗਿਆ ਖੜਾ, ਦੁਪਹਿਰ ਦਾ ਟਾਈਮ ਆ। ਦੇਖੋ ਤੁਸੀਂ ਕਿੰਨੀ ਤਿੱਖੀ ਧੁੱਪ ਆ ਤੇ ਵੇਖੋ ਤੁਸੀਂ ਵੀਰ ਉਸਦੀ ਮੋਟਰ ਦੀ ਛੱਤ ਤੇ ਚੜ੍ਹ ਕੇ ਉਸਦੀ ਵੀਡੀਓ ਬਣਾ ਰਿਹਾ ਹੈ। ਇਹਨੂੰ ਕਹਿੰਦੇ ਆ ਵੀ ਹਰਿਆਣੇ ਦੇ ਛੋਰੇ ਵਾਕਈ ਕਹਿੰਦੇ ਹੁੰਦੇ ਨਾ ਵੀ ਹੁਣ ਤਾਂ ਸ਼ਰਟ ਲਾਹ ਲਈ ਚੋਬਰ ਨੇ। ਤੇ ਆਹ ਦੇਖੋ ਜੀ, ਲਗਭਗ ਇੰਨਾ ਕਿਨੇ ਯਾਨੀ ਕਿ ਗੋਡ ਦਿੱਤਾ, ਦੇਖੋ ਤੁਸੀਂ, ਤੇ ਉਹ ਪਹੁੰਚ ਗਿਆ। ਤੇ ਦਿਨ ਹੈਗਾ ਦੂਜਾ, ਲਗਭਗ ਦੂਜਾ ਦਿਨ ਆ ਤੇ ਸਵੇਰ ਸਟਾਰਟ ਹੋ ਗਿਆ ਇਹ। ਦੋ ਦਿਨ ਕੰਪਲੀਟ ਹੋ ਚੁੱਕੇ ਨੇ, ਤੀਜਾ ਦਿਨ ਸੌਰੀ ਸਟਾਰਟ ਹੋ ਗਿਆ ਮਿੱਤਰੋ ਇਹ। ਤੇ ਸਾਹਮਣੇ ਦੇਖੋ ਕਹੀ ਨਾਲ ਲੱਗਾ ਤੇ ਆ ਬਿਲਕੁਲ ਥੋੜੀ ਜਿਹੀ ਜਗ੍ਹਾ ਰਹਿ ਗਈ ਤੇ ਮੈਨੂੰ ਲੱਗਦਾ ਵੀ ਅੱਜ ਇਹ ਕੰਪਲੀਟ ਕਰ ਦੂਗਾ। ਲਓ ਮਿੱਤਰੋ, ਬਰਾਬਰ ਕਰਤਾ, ਦੋ ਦਿਨ ਤੇ ਪੂਰੇ ਚਾਰ ਘੰਟੇ ਹੋ ਗਏ ਨੇ ਲੱਗਿਆਂ ਨੂੰ। ਇਹ ਆ ਅਸਲੀ ਰੀਲ, ਇਹ ਆ ਅਸਲੀ ਕਮਾਈ। ਇਹਨੂੰ ਕਹਿੰਦੇ ਆ ਸਭ ਜਿੰਮਾਂ ਜੁੰਮਾਂ ਇੱਥੇ ਖਤਮ ਹੋ ਜਾਂਦੀਆਂ ਨੇ। ਜਿਹਨੇ ਕਹੀ ਚੱਕ ਕੇ ਗੋਡਾ ਗਡਾਈ ਕਰ ਲਈ ਨਾ, ਉਹਦੇ ਵਰਗੀ ਜਿੰਮ ਦੁਨੀਆ ਤੇ ਹੀ ਨਹੀਂ ਕੋਈ ਬਣੀ। ਆਹ ਦੇਖੋ ਜੀ, ਪਾਸੇ ਆਸੇ ਖੇਤ ਆ, ਛੱਤ ਤੇ ਚੜਿਆ ਹੋਇਆ ਤੇ ਉਹ ਲੱਗਿਆ ਹੋਇਆ। ਬਾਈ ਜੀ, ਮੈਂ ਪੂਰਾ ਫੈਨ ਆ। ਜੇਕਰ ਤੁਸੀਂ ਪੰਜਾਹ ਹਜ਼ਾਰ ਲਾਈਕ ਇਸ ਵੀਡੀਓ ਤੇ ਕਰਤੇ, ਬਾਈ ਦਾ ਮੈਂ ਪੇਜ ਵੀ ਮੈਂਸ਼ਨ ਕਰਾਂਗਾ। ਆਹ ਦੇਖੋ ਜੀ, ਕੰਪਲੀਟ ਕਰਤਾ ਕੰਮ ਮੁੰਡੇ ਨੇ, ਅੱਧਾ ਕਿੱਲਾ ਦੋ ਦਿਨ ਛੇ ਘੰਟਿਆਂ ਦੇ ਵਿੱਚ ਗੋਡ ਕੇ ਸਿਰਾ ਲਾਤਾ ਬਾਈ ਜੀ। ਦੋ ਘੰਟੇ, ਦੋ ਦਿਨ ਤੇ ਛੇ ਘੰਟਿਆਂ ਦੇ ਵਿੱਚ। ਪੰਜ ਕਿਲੋ ਦੀ ਹੱਥ ਦੇ ਵਿੱਚ ਕਹੀ ਸੀ ਤੇ ਬਹਾ ਬਹਾ ਕੇ ਨਾ ਧਰਤੀ ਪੁੱਟ ਮਾਰੀ ਆ। ਇਹ ਟਰੈਕਟਰ ਨਾਲ ਨਹੀਂ ਵਾਹੀ, ਇਹ ਚੋਬਰ ਨੇ ਵਾਹੀ ਆ। ਸਿੰਗਲ ਪਸਲੀ ਲੱਗਦਾ, ਕੋਈ ਬਾਹਲਾ ਤਗੜਾ ਹੱਟਾ ਕੱਟਾ ਨਹੀਂਗਾ। ਇਹ ਹਰਿਆਣਾ ਦੇ ਛੋਰੇ ਆ, ਇਹਨਾਂ ਦੀਆਂ ਖੁਰਾਕਾਂ ਦਾ ਪਤਾ ਲੱਗਦਾ। ਲੈ ਮਿੱਤਰਾ, ਤੈਨੂੰ ਸਲੂਟ ਆ, ਸਲਾਮ ਆ। ਨਿਮਾਣਾ ਮੱਲੀ ਹੋ ਗਿਆ ਤੇਰਾ ਫੈਨ ਤੇ ਤੈਨੂੰ ਮਿਲ ਕੇ ਜ਼ਰੂਰ ਆਵੇਗਾ। ਤੈਨੂੰ ਮੈਂ ਮੈਸੇਜ ਵੀ ਕੀਤਾ, ਤੂੰ ਮੈਨੂੰ ਰਿਪਲਾਈ ਨਹੀਂ ਦਿੱਤਾ। ਮਿੱਤਰੋ, ਬੰਦੇ ਦੀ ਮਿਹਨਤ ਨੂੰ ਸਲਾਮ।